ਉਹ ਸਿਸਟਮ ਨੂੰ ਸਾਂਭ ਨਹੀਂ ਸਕੇ ਜਿਹੜੇ ਸਿਸਟਮ ਤੋਂ ਪ੍ਰਭਾਵਿਤ ਹੋ ਕੇ ਵਿਦੇਸ਼ੀ ਲੋਕ ਪੰਜਾਬ ਦੇ ਵਿੱਚ ਆ ਕੇ ਨੌਕਰੀ ਕਰਨ ਨੂੰ ਤਰਜੀਹ ਦਿੰਦੇ ਹੁੰਦੇ ਸੀਗੇ। ਇੱਕ ਜਨਰਲ ਵੈਂਤੂਰਾ ਤੇ ਜਨਰਲ ਜਨਰਲ ਐਲਾਰਡ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਂ ਸੁਣ ਕੇ ਪੰਜਾਬ ਦੇ ਵਿੱਚ ਪਹੁੰਚਦੇ ਨੇ, ਲਾਹੌਰ ਦੇ ਵਿੱਚ ਪਹੁੰਚਦੇ ਨੇ। ਇੱਥੇ ਪਹੁੰਚ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅਰਜ਼ੀ ਲਿਖਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਕੋਲੇ ਇਹ ਬਿਨੈ ਪੱਤਰ, ਇਹ ਅਰਜ਼ੀ ਪਹੁੰਚਾਈ ਜਾਂਦੀ ਆ, ਤਾਂ ਉਹਨਾਂ ਨੇ ਐਕਸੈਪਟ ਕਰ ਲਈ ਉਹਨਾਂ ਦੀ ਅਰਜ਼ੀ, ਪਰ ਉਹਨਾਂ ਨੇ ਪੰਜ ਸ਼ਰਤਾਂ ਰੱਖੀਆਂ। ਪਹਿਲੀ, ਕਹਿੰਦੇ ਜੇ ਪੰਜਾਬ ਤੇ ਬ੍ਰਿਟਿਸ਼ ਆਰਮੀ ਦੇ ਵਿੱਚ ਕਦੇ ਕੋਈ ਲੜਾਈ ਹੁੰਦੀ ਆ ਤਾਂ ਤੁਸੀਂ ਸਾਡੇ ਵੱਲੋਂ ਲੜੋਗੇ, ਨਾ ਕਿ ਯੂਰਪੀਅਨ ਵੱਲੋਂ। ਦੂਜੀ ਸ਼ਰਤ ਉਹਨਾਂ ਨੇ ਰੱਖੀ ਵੀ ਤੁਸੀਂ ਕਦੇ ਵੀ ਯੂਰਪੀਅਨ ਅਫੀਸ਼ੀਅਲਸ ਦੇ ਨਾਲ ਡਾਇਰੈਕਟ ਕੰਟੈਕਟ ਨਹੀਂ ਕਰਨਾ। ਤੀਜੀ ਸ਼ਰਤ ਸੀਗੀ ਵੀ ਤੁਸੀਂ ਸਾਬਤ ਸੂਰਤ ਰਹਿਣਾ, ਕੇਸ ਦਾੜ੍ਹੀ ਦੇ ਜਿਹੜੇ ਵਾਲ ਨੇ ਉਹ ਕੱਟਣੇ ਨਹੀਂ ਹੈਗੇ। ਚੌਥੀ ਸ਼ਰਤ ਸੀਗੀ ਵੀ ਕਿਸੇ ਵੀ ਮਾਸ ਦਾ ਸੇਵਨ ਨਹੀਂ ਕਰਨਾ। ਲਾਸਟ ਪੰਜਵੀਂ ਸ਼ਰਤ ਸੀਗੀ ਕਿ ਤਮਾਕੂ ਨਹੀਂ ਪੀਣਾ। ਹੁਣ ਜਨਰਲ ਐਲਾਰਡ ਆ ਜਿਹੜਾ, ਇਹਨੂੰ ਤਮਾਕੂ ਪੀਣ ਦੀ ਬਹੁਤ ਆਦਤ ਸੀਗੀ। ਸੋ ਇਹਨੇ ਮਹਾਰਾਜਾ ਰਣਜੀਤ ਸਿੰਘ ਜੀ ਕੋਲੇ ਬੇਨਤੀ ਕੀਤੀ। ਪੰਜਵੀਂ ਸ਼ਰਤ ਦੇ ਵਿੱਚ ਕਹਿੰਦਾ ਵੀ ਮੈਨੂੰ ਥੋੜ੍ਹੀ ਜਿਹੀ ਢਿੱਲ ਦਿੱਤੀ ਜਾਵੇ, ਕਹਿੰਦਾ ਮੈਂ ਹੌਲੀ ਹੌਲੀ ਛੱਡ ਦੂੰਗਾ, ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਾਫ਼ ਇਨਕਾਰ ਕਰਤਾ। ਇਹ ਹੁੰਦੀ ਆ ਪਾਵਰ, ਇਹ ਹੁੰਦਾ ਰਾਜ। ਆਖਰ ਉਹਨਾਂ ਨੂੰ ਫਿਰ ਪੰਜੇ ਸ਼ਰਤਾਂ ਮੰਨਣੀਆਂ ਪਈਆਂ, ਕਿਉਂਕਿ ਉਹਨਾਂ ਨੂੰ ਤਾਂ ਨੌਕਰੀ ਦੀ ਲੋੜ ਸੀਗੀ। ਬਾਅਦ 'ਚ ਫਿਰ ਕਾਫੀ ਵਧੀਆ ਤਰੀਕੇ ਨਾਲ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਰਮੀ ਦੇ ਵਿੱਚ ਆਪਦੀਆਂ ਸੇਵਾਵਾਂ ਨਿਭਾਈਆਂ ਸੀਗੀਆਂ।